ਵਾਲੇ ਗੁਰਦੇਵ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੂੰ ਕਰੀਏ ਯਾਦ। ਆਈਏ ਪਿਆਰ ਵਿੱਚ ਤੇ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਦੇ ਸਾਹਮਣੇ ਇਸ ਵਕਤ ਪੰਜਾਬ ਦੇ ਹਾਲਾਤ ਪੇਸ਼ ਕੀਤੇ ਜਾ ਰਹੇ ਨੇ, ਜਿਸ ਨੂੰ ਆਪਾਂ ਪੰਜਾਬ ਦਾ ਦੁਖਾਂਤ ਕਹਿ ਸਕਦੇ ਹਾਂ। ਆਓ ਤਵੱਜੋ ਦੇ ਕੇ ਸਰਵਣ ਕਰੀਏ। ਆਪ ਸੰਗਤਾਂ ਦੀ ਸੇਵਾ ਵਿੱਚ ਪੰਜਾਬ ਦਾ ਮੌਜੂਦਾ ਦੁਖਾਂਤ, ਜਿਹੜੇ ਪੰਜਾਬ ਦਾ ਨਾਂ ਚਮਕਾਉਣ ਵਾਲੇ ਲੋਕ ਸਨ, ਚਾਹੇ ਉਹ ਗਾਇਕ ਹੋਣ, ਚਾਹੇ ਉਹ ਖਿਡਾਰੀ ਹੋਣ, ਚਾਹੇ ਉਹ ਲਿਖਾਰੀ ਹੋਣ, ਉਹਨਾਂ ਨੂੰ ਪੰਜਾਬ ਤੋਂ ਦੂਰ ਕਿਵੇਂ ਕੀਤਾ ਜਾ ਰਿਹਾ ਹੈ, ਚਾਹੇ ਉਹ ਮੌਤ ਦਾ ਤਰਾਨਾ ਕਹਿ ਲਈਏ ਤੇ ਚਾਹੇ ਆਪਾਂ ਹੋਰ ਵਕਤ ਦੀਆਂ ਏਜੰਸੀਆਂ ਦਾ ਵਸੀਲਾ। ਆਓ ਜਰਾ ਤੱਕਣ ਦਾ ਯਤਨ ਕਰੀਏ। ਆਪ ਸੰਗਤਾਂ ਦੀ ਸੇਵਾ 'ਚ ਪੰਜਾਬ ਦਾ ਦੁਖਾਂਤ ਲੈ ਕੇ ਹਾਜ਼ਰ ਹੋ ਰਹੇ ਨੇ ਭਾਈ ਰਣਜੀਤ ਸਿੰਘ ਚੋਹਲਾ ਸਾਹਿਬ, ਭਾਈ ਗੁਰਸੇਵਕ ਸਿੰਘ ਮਨਿਆਲਾ, ਭਾਈ ਸਤਨਾਮ ਸਿੰਘ ਚੀਮਾ, ਆਪ ਸੰਗਤਾਂ ਦੀ ਸੇਵਾ 'ਚ ਪੇਸ਼ ਇਉਂ ਕਰ ਰਹੇ ਨੇ।
ਪੰਜ ਦਰਿਆ ਪੰਜਾਬ ਦੀ ਧਰਤੀ ਪਿਆ ਸ਼ੈਤਾਨ ਉਜਾੜੇ, ਸਾਨੂੰ ਜਾਪਣ ਸਾਡੇ ਪੈ ਗਏ ਦਸਤੇ ਵਿੱਚ ਕੁਹਾੜੇ।
ਉਹ ਪੰਥ ਪੰਜਾਬ ਦੇ ਸੀਨੇ ਉੱਤੇ ਵਾਰ ਦਰਿੰਦੇ ਕਰਦੇ, ਜੰਗਲ ਰਾਜ ਪੰਜਾਬ 'ਚ ਬਣਿਆ, ਪੁੱਤ ਮਾਵਾਂ ਦੇ ਮਰਦੇ।
ਚਿੜੀ ਸੋਨੇ ਦੀ ਲੋਕੀ ਆਖਣ ਕੌਡੀਓਂ ਖੋਟੀ ਜਾਪੇ, ਮਰ ਗਏ ਪੁੱਤ ਜਵਾਨ ਜਿਨ੍ਹਾਂ ਦੇ, ਭੁੱਬਾਂ ਮਾਰਨ ਮਾਪੇ।
ਉਹ ਮਾਪੇ ਰੋ ਰੋ ਅੰਨ੍ਹੇ ਹੋ ਗਏ, ਡੋਲੇ ਦਿਲ ਨਹੀਂ ਧਰਦੇ। ਜੰਗਲ ਰਾਜ ਪੰਜਾਬ 'ਚ ਬਣਿਆ, ਪੁੱਤ ਮਾਵਾਂ ਦੇ ਮਰਦੇ।
ਹੋ ਨਾਮ ਤੇਰਾ ਚਮਕਾਇਆ ਜਿਨ੍ਹਾਂ, ਨਾਮ ਤੇਰਾ ਚਮਕਾਇਆ ਜਿਨ੍ਹਾਂ, ਦਿੱਤੇ ਮਾਰ ਖਿਡਾਰੀ। ਪੰਜਾਬ ਸਿਆਂ ਅੱਜ ਜਾਪੇ ਮੈਨੂੰ ਕਿਸਮਤ ਤੇਰੀ ਹਾਰੀ।
ਉਹ ਵਾਂਗਰ ਸੀ ਮਜ਼ਬੂਤ ਚਟਾਨਾਂ, ਨਹੀਂ ਕਿਸੇ ਤੋਂ ਡਰਦੇ। ਜੰਗਲ ਰਾਜ ਪੰਜਾਬ 'ਚ ਬਣਿਆ, ਪੁੱਤ ਮਾਵਾਂ ਦੇ ਮਰਦੇ।
ਨਾਮਵਰ ਕਈ ਬੰਦੇ ਮਾਰੇ ਜਿਨ੍ਹਾਂ। ਪੰਜ ਦਰਿਆ ਪੰਜਾਬ ਦੀ ਧਰਤੀ ਪਿਆ ਸ਼ੈਤਾਨ ਉਜਾੜੇ, ਸਾਨੂੰ ਜਾਪਣ ਸਾਡੇ ਪੈ ਗਏ ਦਸਤੇ ਵਿੱਚ ਕੁਹਾੜੇ।
ਉਹ ਪੰਥ ਪੰਜਾਬ ਦੇ ਸੀਨੇ ਉੱਤੇ ਵਾਰ ਦਰਿੰਦੇ ਕਰਦੇ, ਜੰਗਲ ਰਾਜ ਪੰਜਾਬ 'ਚ ਬਣਿਆ, ਪੁੱਤ ਮਾਵਾਂ ਦੇ ਮਰਦੇ।
ਚਿੜੀ ਸੋਨੇ ਦੀ ਲੋਕੀ ਆਖਣ ਕੌਡੀਓਂ ਖੋਟੀ ਜਾਪੇ, ਮਰ ਗਏ ਪੁੱਤ ਜਵਾਨ ਜਿਨ੍ਹਾਂ ਦੇ, ਭੁੱਬਾਂ ਮਾਰਨ ਮਾਪੇ।
ਉਹ ਮਾਪੇ ਰੋ ਰੋ ਅੰਨ੍ਹੇ ਹੋ ਗਏ, ਡੋਲੇ ਦਿਲ ਨਹੀਂ ਧਰਦੇ। ਜੰਗਲ ਰਾਜ ਪੰਜਾਬ 'ਚ ਬਣਿਆ, ਪੁੱਤ ਮਾਵਾਂ ਦੇ ਮਰਦੇ।
ਹੋ ਨਾਮ ਤੇਰਾ ਚਮਕਾਇਆ ਜਿਨ੍ਹਾਂ, ਨਾਮ ਤੇਰਾ ਚਮਕਾਇਆ ਜਿਨ੍ਹਾਂ, ਦਿੱਤੇ ਮਾਰ ਖਿਡਾਰੀ। ਪੰਜਾਬ ਸਿਆਂ ਅੱਜ ਜਾਪੇ ਮੈਨੂੰ ਕਿਸਮਤ ਤੇਰੀ ਹਾਰੀ।
ਉਹ ਵਾਂਗਰ ਸੀ ਮਜ਼ਬੂਤ ਚਟਾਨਾਂ, ਨਹੀਂ ਕਿਸੇ ਤੋਂ ਡਰਦੇ। ਜੰਗਲ ਰਾਜ ਪੰਜਾਬ 'ਚ ਬਣਿਆ, ਪੁੱਤ ਮਾਵਾਂ ਦੇ ਮਰਦੇ।
ਨਾਮਵਾਰ ਕਈ ਬੰਦੇ ਮਾਰੇ ਜਿਨ੍ਹਾਂ, ਨਾਮਵਾਰ ਕਈ ਬੰਦੇ ਮਾਰੇ ਗਏ ਪੰਥ ਦੇ ਦਰਦੀ। ਸਾਡੇ ਕਿਤੇ ਗੱਦਾਰ ਹੋਣ ਨਾ, ਸਿੱਖ ਕੌਮ ਨਾ ਹਰਦੀ।
ਉਹ ਪੰਥ ਪੰਜਾਬ ਦੀ ਹੋਠੀ ਹੋਵੇ ਜਿਹੜੇ ਨਹੀਂ ਸੀ ਜਰਦੇ। ਜੰਗਲ ਰਾਜ ਪੰਜਾਬ 'ਚ ਬਣਿਆ, ਪੁੱਤ ਮਾਵਾਂ ਦੇ ਮਰਦੇ।
ਦਰਦ ਪੰਜਾਬ ਦੇ ਨਾਲ ਪੰਥ ਦਾ ਸਮਝ ਤੁਰੇ ਨੇ ਜਿਹੜੇ, ਕਾਲ ਕੋਠੜੀ ਤੇ ਜਾਂ ਜੇਲ੍ਹਾਂ, ਮੌਤ ਦਾ ਸੱਥਰ ਵਿਹੜੇ।
ਉਹ ਪੰਥ ਪੰਜਾਬ ਦੀ ਸ਼ਾਨ ਵਾਸਤੇ, ਪੰਥ ਪੰਜਾਬ ਦੀ ਸ਼ਾਨ ਵਾਸਤੇ ਸੀਸ ਤਲੀ ਤੇ ਧਰਦੇ। ਜੰਗਲ ਰਾਜ ਪੰਜਾਬ 'ਚ ਬਣਿਆ, ਪੁੱਤ ਮਾਵਾਂ ਦੇ ਮਰਦੇ।
ਹੋ ਦੀਪ ਬੁਝੇ ਨੇ ਕਈ ਮਾਵਾਂ ਦੇ, ਦੀਪ ਬੁਝੇ ਨੇ ਕਈ ਮਾਵਾਂ ਦੇ, ਵੀਰ ਗਵਾ ਲਏ ਭੈਣਾਂ, ਲੁੱਟੇ ਗਏ ਸੁਹਾਗ ਕਈਆਂ ਦੇ, ਔਖਾ ਹੈ ਦੁੱਖ ਸਹਿਣਾ।
ਉਹ ਤੇਰੇ ਬਾਝੋਂ ਸਾਨੂੰ ਲਾਲ ਵੇ, ਤੇਰੇ ਬਾਝੋਂ ਸਾਨੂੰ ਲਾਲ ਵੇ, ਧੱਕੇ ਪੈਣ ਦਰ ਦਰ ਦੇ। ਜੰਗਲ ਰਾਜ ਪੰਜਾਬ 'ਚ ਬਣ ਗਿਆ, ਪੁੱਤ ਮਾਵਾਂ ਦੇ ਮਰਦੇ।
ਖੂਨ ਖਰਾਬਾ ਕਤਲੋ ਗਾਰਤ ਨਿਤ ਦਿਨ ਵਧਦੀ ਜਾਵੇ, ਪੁੱਤ ਦੀ ਸਿੜੀ ਨੂੰ ਅਗਨੀ ਦੇ ਕੇ ਬਾਪ ਕੀਰਨੇ ਪਾਵੇ।
ਓ ਸੱਜਣ ਬਣ ਕੇ ਠੱਗੀਆਂ ਕਰਦੇ, ਸੱਜਣ ਬਣ ਕੇ ਠੱਗੀਆਂ ਕਰਦੇ, ਇਹ ਨਹੀਂ ਤੇਰੇ ਘਰ ਦੇ। ਜੰਗਲ ਰਾਜ ਪੰਜਾਬ 'ਚ ਬਣਿਆ, ਪੁੱਤ ਮਾਵਾਂ ਦੇ ਮਰਦੇ।
ਵਿਲਕ ਵਿਲਕ ਕੇ ਮਰ ਗਏ ਮਾਪੇ, ਪੁੱਤ ਛੱਡ ਕੇ ਤੁਰ ਗਏ। ਦੁਸ਼ਮਣ ਜਿਸ ਨੂੰ ਤੋੜ ਨਾ ਸਕੇ, ਵਾਂਗ ਪਤਾਸੇ ਖੁਰ ਗਏ।
ਓ ਪੰਜਾਬ ਸਿਆਂ ਅੱਜ ਦੁਸ਼ਮਣ ਤੇਰੇ, ਪੰਜਾਬ ਸਿਆਂ ਅੱਜ ਦੁਸ਼ਮਣ ਤੇਰੇ ਵੇਖੇ ਲਗਰਾਂ ਚਰਦੇ। ਜੰਗਲ ਰਾਜ ਪੰਜਾਬ 'ਚ ਬਣਿਆ, ਪੁੱਤ ਮਾਵਾਂ ਦੇ ਮਰਦੇ।
ਹੋ ਪੰਜਾਬ ਸਿਆਂ ਹੁਣ ਰਾਖਾ ਤੇਰਾ, ਪੰਜਾਬ ਸਿਆਂ ਹੁਣ ਰਾਖਾ ਤੇਰਾ, ਕੋਈ ਨਜ਼ਰ ਨਾ ਆਵੇ। ਕੁਰਸੀ ਖਾਤਰ ਟੁੱਟੇ ਦਿਲ ਨੂੰ ਹਰ ਕੋਈ ਤੋਪੇ ਲਾਵੇ।
ਓ ਚੋਹਲਾ ਸਾਹਿਬ ਰਣਜੀਤ ਮੈਂ ਵੇਖੇ ਵਾਂਗ ਪਤਾਸੇ ਖਰਦੇ। ਜੰਗਲ ਰਾਜ ਪੰਜਾਬ 'ਚ ਬਣਿਆ, ਪੁੱਤ ਮਾਵਾਂ ਦੇ ਮਰਦੇ।